ਦੁਧਾਰੂ ਬਣਨਾ ਹੈ, ਉਸ ਸਮੇਂ ਤੱਕ ਉਹਦੀ ਜਿਹੜੀ ਜ਼ਰੂਰਤ ਹੈ ਉਹ ਟਾਈਮ ਟੂ ਟਾਈਮ ਚੇਂਜ ਹੁੰਦੀ ਰਹਿੰਦੀ ਹੈ। ਅਗਰ ਆਪਾਂ ਗੱਲ ਕਰਦੇ ਹਾਂ ਪਹਿਲਾਂ ਬੱਚੇ ਦੇ, ਤੇ ਬੱਚੇ ਦੇ ਅੰਦਰ ਸਭ ਨੂੰ ਪਤਾ ਹੁੰਦਾ ਜੀ ਪਸ਼ੂ ਦੇ ਚਾਰ ਪੇਟ ਹੁੰਦੇ ਆ। ਜਿਹੜਾ ਮੇਨ ਪੇਟ ਆਪਾਂ ਕਹਿ ਦਈਏ ਰੂਮਨ, ਜੋ ਚੌਥੇ ਮਹੀਨੇ ਬਾਅਦ ਪਸ਼ੂ ਦੇ ਬਣਨਾ ਸਟਾਰਟ ਹੁੰਦਾ ਜਾਂ ਬਣ ਜਾਂਦਾ, ਉਹ ਪਹਿਲੇ ਤਿੰਨ ਮਹੀਨੇ ਤੱਕ ਪਸ਼ੂ ਦੇ ਹੁੰਦਾ ਹੀ ਨਹੀਂ ਹੈ। ਆਪਾਂ ਗਲਤੀ ਕੀ ਕਰ ਰਹੇ ਹਾਂ? ਆਪਾਂ ਅਗਰ ਪਸ਼ੂ ਨੂੰ ਜਿਵੇਂ ਹੀ ਬੱਚਾ ਆ ਗਿਆ ਤਾਂ ਆਪਾਂ ਥੋੜ੍ਹਾ ਜਿਹਾ ਉਹਦੇ ਹਰਾ ਚਾਰਾ ਰੱਖਤਾ ਜਾਂ ਉਹਦੇ ਅੱਗੇ ਤੂੜੀ ਰੱਖ ਦਿੰਦੇ ਹਾਂ। ਸਭ ਤੋਂ ਮੇਨ ਗੱਲ ਕੀ ਹੈ ਕਿ ਪਹਿਲਾਂ ਤਿੰਨ ਮਹੀਨੇ ਤੱਕ ਬੱਚੇ ਨੂੰ ਨਾ ਤਾਂ ਤੂੜੀ ਦੇਣ ਦੀ ਜ਼ਰੂਰਤ ਹੁੰਦੀ ਹੈ ਜੀ, ਦੂਜਾ ਨਾ ਹੀ ਹਰੇ ਚਾਰੇ ਦੀ ਜ਼ਰੂਰਤ ਹੁੰਦੀ ਹੈ। ਕਿਉਂਕਿ ਅਗਰ ਤੁਸੀਂ ਉਹਨੂੰ ਕਹਿੰਦੇ ਨਾ ਆਪਾਂ ਦੁੱਧ ਵੀ ਜ਼ਿਆਦਾ ਪਿਆ ਦਾਂਗੇ, ਅਗਰ ਸੱਤ ਲੀਟਰ ਅੱਠ ਲੀਟਰ ਵੀ ਆਪਾਂ ਉਹਨੂੰ ਦੁੱਧ ਪਿਆ ਰਹੇ ਹਾਂ, ਫਿਰ ਵੀ ਆਪਾਂ ਦੇਖਦੇ ਹਾਂ ਉਹ ਗਰੋਥ ਨਹੀਂ ਕਰ ਰਿਹਾ। ਕਾਰਨ ਕੀ ਹੁੰਦਾ ਕਿ ਆਪਾਂ ਉਹਨੂੰ ਹਰਾ ਚਾਰਾ ਔਰ ਜਿਹੜੀ ਤੂੜੀ ਦੇ ਰਹੇ ਹਾਂ ਉਹਦੇ ਅੰਦਰ ਮੇਨਲੀ ਫਾਈਬਰ ਹੁੰਦਾ, ਫਾਈਬਰ ਪਸ਼ੂ ਪਚਾ ਨਹੀਂ ਪਾਉਂਦਾ। ਮੇਰੀ ਆਵਾਜ਼ ਤਾਂ ਆ ਰਹੀ ਹੈ ਨਾ ਸਾਰਿਆਂ ਨੂੰ ਜੀ? ਕਿ ਪਸ਼ੂ ਪਚਾ ਨਹੀਂ ਪਾਉਂਦਾ ਫਾਈਬਰ ਨੂੰ। ਅਗਰ ਉਹਦੀ ਜਿਹੜੀ ਐਨਰਜੀ ਹੁੰਦੀ ਹੈ ਉਹ ਉਸ ਫਾਈਬਰ ਨੂੰ ਪਚਾਉਣ ਤੇ ਲੱਗਦੀ ਹੈ ਤੇ ਉਹਦੇ ਕਰਕੇ ਉਹਦੀ ਗਰੋਥ ਰੁਕ ਜਾਂਦੀ ਹੈ। ਆਪਾਂ ਦੇਖਦੇ ਹਾਂ ਆਪਣੇ ਘਰੇ ਚਾਰ ਚਾਰ ਸਾਲ ਦੀ ਜਾਂ ਤਿੰਨ ਤਿੰਨ ਸਾਲ ਦੀ ਬੱਚੀਆਂ ਵੀ ਘਰੇ ਖੜੀ ਆ, ਹਲੇ ਅੱਗੇ ਦੀ ਨਹੀਂ ਗੱਭ ਹੋ ਰਹੀ। ਕਾਰਨ ਕੀ ਹੈ ਕਿ ਆਪਾਂ ਉਹਨੂੰ ਫੇਸ ਫੀਡਿੰਗ ਦੇ ਉਹਦੀ ਜ਼ਰੂਰਤ ਦੇ ਅਨੁਸਾਰ ਉਹ ਜਾਂ ਉਹਦੇ ਸਮੇਂ ਦੇ ਅਨੁਸਾਰ ਉਹ ਚੀਜ਼ਾਂ ਉਹਨੂੰ ਪਾ ਨਹੀਂ ਰਹੇ। ਤਾਂ ਪਹਿਲੀ ਮੇਨ ਗੱਲ ਕੀ ਹੈ, ਜਦੋਂ ਬੱਚਾ ਛੋਟਾ ਹੁੰਦਾ ਨਾ ਜੀ, ਉਹਨੂੰ ਅਗਰ ਬੁਖਾਰ ਵੀ ਹੁੰਦਾ ਨਾ ਤਾਂ ਛੇਤੀ ਜੀ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਹਦੇ ਬੁਖਾਰ ਹੈ, ਕਿਉਂਕਿ ਉਹ ਕੁੱਦਦਾ ਫਿਰਦਾ ਆਸੇ ਪਾਸੇ। ਕਾਰਨ ਕੀ ਹੁੰਦਾ? ਕਿਉਂਕਿ ਉਹਦੇ ਅੰਦਰ ਐਨਰਜੀ ਤਾਂ ਪੂਰੀ ਹੁੰਦੀ ਹੈ, ਉਹਨੂੰ ਰਿਕੁਆਇਰਮੈਂਟ ਕੀ ਹੁੰਦੀ ਹੈ? ਸਿਰਫ ਇਕੱਲੀ ਇੱਕ ਪ੍ਰੋਟੀਨ ਦੀ ਰਿਕੁਆਇਰਮੈਂਟ ਹੁੰਦੀ ਹੈ। ਪ੍ਰੋਟੀਨ ਕਿਹਤੋਂ ਮਿਲਦਾ ਉਹਨੂੰ? ਜਾਂ ਤਾਂ ਮਾਂ ਦੇ ਦੁੱਧ ਤੋਂ ਮਿਲਦਾ, ਦੂਜੀ ਗੱਲ ਹੈ ਜਾਂ ਆਪਾਂ ਉਹ ਜਿਹਾ ਦਾਣਾ ਘਰੇ ਤਿਆਰ ਕਰਾਈਏ ਜਾਂ ਕਿਸੇ ਚਾਹੇ ਕਾਰਗਿਲ ਫੀਡ ਜਾਂ ਕਿਸੇ ਕੰਪਨੀ ਦੀ ਕੋਈ ਫੀਡ ਹੈ ਜੀ ਲੈ ਕੇ ਆਈਏ ਜਿਹਦੇ ਅੰਦਰ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੋ। ਉਸ ਕਾਰਨ ਕੀ ਹੁੰਦਾ ਕਿ ਉਹਦੀ ਜਿਹੜੀ ਗਰੋਥ ਹੁੰਦੀ ਹੈ ਉਹ ਛੇਤੀ ਗਰੋਥ ਹੋਊਗੀ। ਪਹਿਲੇ ਤਿੰਨ ਮਹੀਨੇ ਦੇ ਅੰਦਰ ਆਪਾਂ ਉਹਨੂੰ ਡਿਵਰਮਿੰਗ ਸਟਾਰਟ ਕਰਨੀ ਕੀੜਿਆਂ ਦੀ ਗੋਲੀਆਂ ਦੇ ਅੰਦਰ। ਕੀੜਿਆਂ ਦੀ ਗੋਲੀ ਪਹਿਲੇ ਦਸਵੇਂ ਦਿਨ, ਦਸ ਦਸ ਦਿਨਾਂ ਦਾ ਗੈਪ ਦੇਣਾ ਪਹਿਲਾ ਮਹੀਨਾ ਜੀ, ਦੂਜੇ ਮਹੀਨੇ 'ਚ ਪੰਦਰਾਂ ਦਿਨ ਦਾ ਗੈਪ ਆ ਜਾਊਗਾ, ਤੀਜੇ ਮਹੀਨੇ ਤੋਂ ਬਾਅਦ ਮਹੀਨੇ ਦਾ ਗੈਪ ਆ ਜਾਂਦਾ। ਕਾਰਨ ਕਿਉਂ ਕੀੜੇ ਦੀ ਗੋਲੀ ਦੇਣਾ? ਕਿਉਂਕਿ ਜੋ ਵੀ ਚੀਜ਼ ਤੁਸੀਂ ਲਾ ਲਓ ਵੀ ਤੁਸੀਂ ਕਿੰਨੀ ਚੰਗੀ ਫੀਡ ਖਵਾ ਲਈ, ਕਿੰਨਾ ਚੰਗਾ ਉਹਨੂੰ ਦਾਣਾ ਤਿਆਰ ਕਰਵਾਤਾ, ਬਟ ਜਦੋਂ ਉਹਦੇ ਅੰਦਰ ਪੇਟ ਦੇ ਅੰਦਰ ਮਲੱਪ ਹੋਣਗੇ ਤਾਂ ਉਹ ਐਵੇਂ ਮੰਨ ਕੇ ਚੱਲੋ ਚਾਲੀ ਪਰਸੈਂਟ ਉਹ ਕੀੜੇ ਉਹਦਾ ਅਨਾਜ ਖਾ ਜਾਣਗੇ, ਜੋ ਵੀ ਚੀਜ਼ ਆਪਾਂ ਉਹਨੂੰ ਦੇ ਰਹੇ ਹਾਂ। ਤਾਂ ਮੇਨ ਗੱਲ ਹੈ ਕਿ ਜੀ ਪਹਿਲਾਂ ਤਾਂ ਆਪਾਂ ਨੂੰ ਕੀੜਿਆਂ ਦੀ ਗੋਲੀ ਹਰ ਛੋਟੇ ਬੱਚੇ ਤੋਂ ਲੈ ਕੇ ਵੱਡੇ ਪਸ਼ੂ ਤੱਕ ਹਰ ਪਸ਼ੂ ਨੂੰ ਦੇਣੀ ਜ਼ਰੂਰੀ ਹੈ। ਵੱਡੇ ਪਸ਼ੂ ਨੂੰ ਤਿੰਨ ਮਹੀਨੇ ਬਾਅਦ ਚੇਂਜ ਕਰਕੇ ਦੇਣੀ ਜ਼ਰੂਰੀ ਹੈ। ਜੋ ਵੀ ਸਾਲਟ ਆਪਾਂ ਦੇ ਰਹੇ ਹਾਂ, ਐਤਕੀ ਮੰਨ ਕੇ ਚੱਲੋ ਵੀ ਕੋਈ ਪ੍ਰੈਗਨੈਂਸੀ ਸੇਫ ਸਾਲਟ ਦੇਤਾ, ਹਰ ਸਾਲਟ ਨੂੰ ਚੇਂਜ ਕਰਕੇ ਦੇਣਾ ਜ਼ਰੂਰੀ ਹੈ। ਕਿਉਂਕਿ ਅਗਰ ਤੁਸੀਂ ਸੇਮ ਸਾਲਟ ਦਿੰਦੇ ਰਹੋਗੇ ਤਾਂ ਕੀੜੇ ਦੇ ਅੰਦਰ ਆਪਾਂ ਉਹਨੂੰ ਜਿਵੇਂ ਕਹਿੰਦੇ ਨੇ ਰੈਜ਼ਿਸਟੈਂਸ ਆ ਜਾਂਦਾ, ਉਹ ਰੈਜ਼ਿਸਟੈਂਸ ਉਹਦੇ ਉੱਤੇ ਆ ਜਾਊਗਾ ਤਾਂ ਉਹ ਦਵਾਈ ਵੀ ਉਹਦੇ ਉੱਤੇ ਕੰਮ ਨਹੀਂ ਕਰੂਗੀ। ਤਾਂ ਮੇਨ ਹੈ ਕਿ ਬੱਚੇ ਨੂੰ ਤਾਂ ਪਹਿਲਾਂ ਤਿੰਨ ਮਹੀਨੇ ਤੱਕ ਸਿਰਫ ਪਾਣੀ, ਮਾਂ ਦਾ ਦੁੱਧ, ਉਹ ਫੀਡ, ਜਿੰਨੀ ਉਹ ਫੀਡ ਖਾ ਸਕਦਾ। ਹੁਣ ਪੈਨ ਮੰਨ ਕੇ ਚੱਲੋ ਵੀ ਅਗਰ ਤੁਸੀਂ ਪਹਿਲੀ ਵਾਰ ਥੋੜ੍ਹੀ ਉਹਨੂੰ ਫੀਡ ਰੱਖੋਗੇ ਨਾ ਸੌ ਗ੍ਰਾਮ, ਤਾਂ ਮੁਸ਼ਕਿਲ ਨੂੰ ਇੱਕ ਦਿਨ ਦੇ ਅੰਦਰ ਉਹ ਪੰਜਾਹ ਗ੍ਰਾਮ ਹੀ ਫੀਡ ਖਾਊਗਾ।
ਫਿਰ ਉਹਦੇ ਬਾਅਦ ਤੁਸੀਂ ਇੱਕ ਮਹੀਨੇ ਤੱਕ ਜਾ ਕੇ ਦੇਖੋਗੇ, ਛੇ ਸੌ ਤੋਂ ਸੱਤ ਸੌ ਗ੍ਰਾਮ ਇੱਕ ਦਿਨ ਦੀ ਫੀਡ ਖਾਣਾ ਸਟਾਰਟ ਕਰੂਗਾ। ਉਹਦੇ ਬਾਅਦ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਵੀ ਉਹਦੇ ਪੇਟ ਦੇ ਅੰਦਰ ਜਿਹੜਾ ਚੌਥਾ ਪੇਟ ਆਪਾਂ ਕਹਿ ਰਹੇ ਹਾਂ, ਉਹ ਪੇਟ ਉਹ ਬਣ ਚੁੱਕਿਆ। ਜਦੋਂ ਉਹ ਤਿੰਨ ਕਿਲੋ ਚਾਰ ਕਿਲੋ ਫੀਡ ਖਾਣੀ ਸਟਾਰਟ ਕਰ ਗਿਆ ਤਾਂ ਆਪਾਂ ਨੂੰ ਪਤਾ ਲੱਗੇ ਵੀ ਉਹਦਾ ਰੂਮਨ ਪ੍ਰੋਪਰ ਡਿਵੈਲਪ ਹੋ ਚੁੱਕਿਆ। ਹੁਣ ਇਹਨੂੰ ਥੋੜੀ ਤੂੜੀ ਦੀ ਮਾਤਰਾ ਦੀ ਜ਼ਰੂਰਤ ਹੈ, ਪਰ ਹਰੇ ਚਾਰੇ ਦੀ ਵੀ ਜ਼ਰੂਰਤ ਹੈ। ਤੇ ਉਹਦੇ ਨਾਲ ਜਦੋਂ ਤਿੰਨ ਮਹੀਨੇ ਹੋ ਜਾਂਦੇ ਆ ਤਾਂ ਫਿਰ ਆਪਾਂ ਨੂੰ ਜਿਵੇਂ ਐਗਜ਼ਾਮਪਲ ਹੈ ਵੀ ਕਾਫ ਸਟਾਰਟਰ, ਉਹਨੂੰ ਆਪਾਂ ਬੰਦ ਕਰ ਦਿੰਦੇ ਆ। ਉਹਦੇ ਬਾਅਦ ਜਿਹੜੀ ਉਹਦੀ ਜ਼ਰੂਰਤ ਹੈ, ਹੁਣ ਉਹਦੀ ਜ਼ਰੂਰਤ ਕੀ ਹੈ ਕਿ ਉਹਨੇ ਤਿੰਨ ਕੰਮ ਕਰਨੇ ਆ ਤਿੰਨ ਮਹੀਨੇ। ਉਹਦੇ ਸਿਰਫ ਦੋ ਹੀ ਕੰਮ ਹੈ, ਮਾਸਪੇਸ਼ੀਆਂ ਦਾ ਵਿਕਾਸ ਕਰਨਾ ਤੇ ਹੱਡੀਆਂ ਦਾ ਵਿਕਾਸ ਕਰਨਾ। ਆਪਣੇ ਵੀ ਘਰੇ ਜਦੋਂ ਬੱਚਾ ਪੈਦਾ ਹੁੰਦਾ, ਜਦੋਂ ਛੇ ਮਹੀਨੇ ਆਪਾਂ ਉਹਨੂੰ ਸਿਰਫ ਮਦਰ ਦਾ ਦੁੱਧ ਦਿੰਦੇ ਆ, ਉਹਦੇ ਬਾਅਦ ਉਹਨੂੰ ਪਾਣੀ ਪਿਆਉਣਾ ਸਟਾਰਟ ਕਰਦੇ ਆ, ਫਿਰ ਜੂਸ ਦਿੰਦੇ ਆ, ਫਿਰ ਉਹ ਅੰਨ ਦੇ ਉੱਤੇ ਆਉਂਦਾ ਵੀ ਉਹਨੂੰ ਥੋੜਾ ਕੁਝ ਅੰਨ ਦੇਣਾ ਸਟਾਰਟ ਕਰਦੇ ਆ। ਸੇਮ ਪਸ਼ੂਆਂ ਦੇ ਅੰਦਰ ਹੈ ਕਿ ਪਹਿਲਾਂ ਉਹਨੂੰ ਸਿਰਫ ਮਦਰ ਦਾ ਦੁੱਧ, ਪ੍ਰੋਟੀਨ, ਉਹਦੇ ਬਾਅਦ ਜਦੋਂ ਉਹ ਉਹਨੇ ਤਿੰਨ ਤੋਂ ਚਾਰ ਕਿਲੋ ਦਾਣਾ ਖਾਣਾ ਸਟਾਰਟ ਕਰਤਾ, ਫਿਰ ਉਹ ਦਾਣੇ ਨੂੰ ਪੇਟ ਦੇ ਅੰਦਰ ਠੱਲਣ ਵਾਸਤੇ ਆਪਾਂ ਨੂੰ ਕੀ ਕਰਨਾ ਜੀ, ਸੌ ਗ੍ਰਾਮ, ਦੋ ਸੌ ਗ੍ਰਾਮ, ਜਿੰਨੀ ਵੀ ਦੋ ਸੌ ਗ੍ਰਾਮ ਤੂੜੀ ਦੇਣੀ ਉਹਨੂੰ ਸਟਾਰਟ ਕਰ ਦੇਣੀ ਹੈ। ਦੋ ਸੌ ਗ੍ਰਾਮ ਤੂੜੀ, ਹਰਾ ਚਾਰਾ ਉਹਨੂੰ ਸਟਾਰਟ ਕਰ ਦੇਣਾ। ਉਹਦਾ ਵਿਕਾਸ ਹੁਣ ਕੀ ਕਰਨਾ, ਉਹਨੇ ਸਿਰਫ ਦੋ ਹੀ ਕੰਮ ਕਰਨਾ ਹੈ, ਇੱਕ ਤਾਂ ਉਹਦੇ ਹੱਡੀਆਂ ਦਾ ਵਿਕਾਸ ਕਰਨਾ ਹੈ, ਦੂਜਾ ਵਿਕਾਸ ਉਹਦਾ ਮਾਸਪੇਸ਼ੀਆਂ ਦੇ ਵਿਕਾਸ। ਹੁਣ ਤੀਜੀ ਗੱਲ ਆ ਜਾਂਦੀ ਹੈ ਹੁਣ ਵਜ਼ਨ ਤੇ ਹਾਈਟ ਦੀ। ਹੁਣ ਮੈਂ ਵੀ ਗੱਲ ਸੁਣ ਰਿਹਾ ਸੀ, ਕੋਈ ਬਾਈ ਬਾਈ ਔਰ ਗੱਲ ਕਰ ਰਹੇ ਸੀਗੇ ਕਿ ਯਾਰ ਵਜ਼ਨ ਤੇ ਹਾਈਟ, ਅਗਰ ਆਪਾਂ ਵਜ਼ਨ ਦੇ ਦੋ ਕੰਮ ਹੁੰਦੇ ਆ ਬੇਸਿਕਲੀ। ਅਗਰ ਪਸ਼ੂ ਪ੍ਰੋਪਰ ਵਜ਼ਨ ਨਹੀਂ ਰਿਹਾ ਤਾਂ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਵੀ ਇਹਦੀ ਏ ਆਈ ਕਦੋਂ ਕਰਾਉਣੀ ਹੈ, ਏ ਆਈ ਦਾ ਟਾਈਮ ਕਦੋਂ ਹੈ ਪਸ਼ੂ ਦਾ? ਕਿਉਂਕਿ ਆਪਾਂ ਨੂੰ ਹਾਲੇ ਤੱਕ ਇਹ ਨਹੀਂ ਪਤਾ। ਆਪਾਂ ਦੇਖਿਆ ਵੀ ਪਸ਼ੂ ਨੇ ਤਾੜ ਦੇਤੇ ਆ ਤੇ ਆਪਾਂ ਉਹਦਾ ਟੀਕਾ ਧਰਾਤਾ। ਇਹ ਸਭ ਤੋਂ ਗਲਤ ਗੱਲ ਹੈ ਜੀ। ਮੰਨ ਕੇ ਚੱਲੋ ਵੀ ਆਪਣੇ ਕੋਲੇ ਬੱਚੀ ਹੈਗੀ ਹੈ, ਆਪਾਂ ਦੇਖਣਾ ਕਦੋਂ ਵੀ ਇਹ ਗੱਭ ਅੱਗੇ ਦੀ ਆਪਾਂ ਇਹਨੂੰ ਏ ਆਈ ਕਰਵਾਉਣੀ ਹੈ ਫਸਟ ਟਾਈਮ ਦੇ ਅੰਦਰ। ਉਹਦੀ ਮਾਂ ਦਾ ਪਚਵੰਜਾ ਪਰਸੈਂਟ ਜਦੋਂ ਉਹਦਾ ਵਜ਼ਨ ਹੋ ਗਿਆ ਪ੍ਰੋਪਰ, ਮੰਨ ਕੇ ਚੱਲੋ ਉਹਦੀ ਮਾਂ ਦਾ ਛੇ ਕੁਇੰਟਲ ਵਜ਼ਨ ਹੈ ਔਰ ਉਹਦਾ ਪਚਵੰਜਾ ਪਰਸੈਂਟ ਉਹ ਵਜ਼ਨ ਲੈ ਚੁੱਕੀ ਹੈ, ਢਾਈ ਕੁਇੰਟਲ ਤੋਂ ਤਿੰਨ ਕੁਇੰਟਲ ਉਹਦਾ ਵਜ਼ਨ ਹੋ ਚੁੱਕਿਆ। ਉਹਦੇ ਬਾਅਦ ਅਗਰ ਉਹ ਤਾਰਾਂ ਦੇ ਰਹੀ ਹੈ, ਫਿਰ ਉਹਦਾ ਵਜ਼ਨ ਕਰਵਾਉਣਾ, ਏ ਆਈ ਕਰਵਾਉਣੀ ਆਪਾਂ ਨੂੰ ਬਣਦੀ ਹੈ। ਅਗਰ ਉਹ ਆਪਦੀ ਮਾਂ ਦਾ ਪਚਵੰਜਾ ਪਰਸੈਂਟ ਵਜ਼ਨ ਨਹੀਂ ਲੈ ਗਈ, ਅਗਰ ਆਪਾਂ ਉਹਦੇ ਬਾਅਦ ਏ ਆਈ ਕਰਵਾ ਰਹੇ ਹਾਂ, ਫਿਰ ਆਪਾਂ ਨੂੰ ਦੋ ਤਿੰਨ ਸਮੱਸਿਆ ਦੇਖਣ ਨੂੰ ਮਿਲੂਗੀ। ਜੇਰ ਅੜ- ਅੜਨ ਦੇ ਚਾਂਸਸ ਜ਼ਿਆਦਾ ਹੈਗੇ, ਬੱਚਾ ਬਹੁਤ ਔਖੇ, ਮਤਲਬ ਪਸ਼ੂ ਬਹੁਤ ਔਖਾ ਸੂਊਗਾ ਤੇ ਇਹ ਕਾਰਨ ਕੁਝ ਹੈ। ਤਾਂ ਉਸ ਟਾਈਮ ਆਪਾਂ ਨੂੰ ਕੀ ਕਰਨਾ ਕਿ ਪਸ਼ੂ ਦੇ ਅੰਦਰ ਜਿਹੜਾ ਆਪਾਂ ਨੂੰ ਵਜ਼ਨ ਦੀ ਘਾਟ ਹੈਗੀ ਹੈ, ਪਹਿਲੀ ਗਲਤੀ ਤਾਂ ਆਪਾਂ ਇਹ ਕਰ ਦਿੰਦੇ ਵੀ ਆਪਾਂ ਨੂੰ ਏ ਆਈ ਦਾ ਨਹੀਂ ਪਤਾ। ਅੱਛਾ, ਦੂਜੀ ਗੱਲ ਹੈ ਵੀ ਚਲੋ ਆਪਾਂ ਏ ਆਈ ਕਰਵਾਤੀ ਹੈ। ਦੂਜੀ ਗੱਲ ਕਿ ਵਜ਼ਨ ਤੇ ਹਾਈਟ ਕਿਉਂ ਹੋਣਾ ਜ਼ਰੂਰੀ ਹੈ ਪਸ਼ੂ ਦਾ? ਪਸ਼ੂ ਨੇ ਆਪਦੇ ਸਰੀਰ ਦਾ ਸੱਤ ਪਰਸੈਂਟ ਦੁੱਧ ਦੇਣਾ। ਐਗਜ਼ਾਮਪਲ ਜੀ, ਚਾਰ ਕੁਇੰਟਲ ਦਾ ਤਾਂ ਸੱਤ ਤੋਂ ਗੁਣਾ ਕਰ ਲਓ ਉਹਨੂੰ ਵੀ ਸੱਤ ਕੁਇੰਟਲ ਦੁੱਧ, ਸੌਰੀ, ਸੱਤ ਪਰਸੈਂਟ ਉਹਨੂੰ ਦੁੱਧ ਦੇਣਾ ਹੀ ਦੇਣਾ। ਤੇ ਵਜ਼ਨ ਦੇ ਦੋ ਕਾਰਨ ਹੈ। ਡੈਰੀ ਪ੍ਰੋਟੀਨ, ਸਾਡੇ ਇੱਕ ਬ੍ਰਾਂਡ ਆਉਂਦਾ ਡੈਰੀ ਪ੍ਰੋਟੀਨ, ਜਿਹਦੇ ਅੰਦਰ ਕੀ ਹੈ ਕਿ ਪੈਂਤੀ ਪਰਸੈਂਟ ਪ੍ਰੋਟੀਨ ਹੈ। ਅਗਰ ਤੁਸੀਂ ਦੇਖੋਗੇ ਨਾ, ਇਹ ਪ੍ਰੋਡਕਟ ਹੈ, ਪੈਂਤੀ ਪਰਸੈਂਟ ਪ੍ਰੋਟੀਨ ਹੈ। ਕਿਸੇ ਘਰੇ ਜੇ ਹਲੇ ਵੀ ਛੇ ਮਹੀਨੇ ਦੀ ਜਾਂ ਸੱਤ ਮਹੀਨੇ ਦੀ ਬੱਚੀ ਹੈਗੀ ਹੈ, ਆਪਾਂ ਉਹਦੇ ਉਹਨੂੰ ਜਾ ਕੇ ਪਹਿਲਾਂ ਕੀ ਕਰਦੇ, ਉਹਦਾ ਵਜ਼ਨ ਕਰਦੇ ਆ ਤੇ ਹਾਈਟ ਕਰਦੇ ਆ ਵੀ ਅੱਜ ਐਗਜ਼ਾਮਪਲ ਹੈ ਉਹਦਾ ਇੱਕ ਕੁਇੰਟਲ ਵਜ਼ਨ ਹੈ।
ਉਹਦੇ ਬਾਅਦ ਉਹਨੂੰ ਦੇਣਾ ਆਪਾਂ ਸਟਾਰਟ ਕੀਤਾ। ਦੋ ਮਹੀਨੇ ਬਾਅਦ ਉਹਦਾ ਛੇ ਸੱਠ ਕਿਲੋ ਤੋਂ ਲੈ ਕੇ ਇੱਕ ਕੁਆਂਟਲ ਤੱਕ ਉਹਦਾ ਵਜ਼ਨ ਹੋਣਾ ਬਣਦਾ ਹੈ। ਫਿਰ ਆਪਾਂ ਉਹਨੂੰ ਦਿਖਾਉਂਦੇ ਵੀ ਇੰਨਾ ਵਜ਼ਨ ਉਹਨੇ ਗੇਨ ਕੀਤਾ ਹੈ। ਅਸੀਂ ਇਸ ਡੇਅਰੀ ਪ੍ਰੋਟੀਨ ਤੋਂ ਇੱਕ ਦਿਨ ਦਾ ਐਵਰੇਜ ਚੌਦਾਂ ਸੌ ਗ੍ਰਾਮ ਵੀ ਇਹਦਾ ਵਜ਼ਨ ਲਿੱਤਾ ਹੈ, ਪਰ ਉਹ ਪਿੰਡਾਂ ਦੇ ਅੰਦਰ ਪੋਸੀਬਲ ਨਹੀਂ ਹੈ, ਕਿਉਂਕਿ ਉਹ ਡੇਅਰੀ ਫਾਰਮਾਂ ਤੇ ਜ਼ਿਆਦਾ ਪੋਸੀਬਲ ਹੈ। ਕਾਰਨ ਕੀ ਹੈ ਜੀ ਉਹਦਾ? ਕਿਉਂਕਿ ਉਹ ਹਰ ਚੀਜ਼ ਬਿਲਕੁਲ ਮਿਣ ਕੇ ਦਿੰਦੇ ਆ। ਤੇ ਉਹੀ ਕਾਰਨ ਹੈ ਕਿ ਪਹਿਲਾਂ ਵੀ ਅਸੀਂ ਵਜ਼ਨ ਵਧਾਉਣਾ ਤੇ ਕੱਦ ਵਧਾਉਣਾ ਪਸ਼ੂ ਦਾ ਕਿਉਂ ਜ਼ਰੂਰੀ ਹੈ? ਦੋ ਕਾਰਨਾਂ ਵਾਸਤੇ ਜ਼ਰੂਰੀ ਹੈ। ਪਹਿਲੀ ਗੱਲ ਹੈ ਕਿ ਉਹਦੇ ਏ ਆਈ ਵਾਸਤੇ, ਦੂਜੀ ਗੱਲ ਹੈ ਉਹਦੇ ਦੁੱਧ ਵਾਸਤੇ। ਹੁਣ ਤੀਜੀ ਗੱਲ ਆ ਜਾਂਦੀ ਹੈ ਕਿ ਹੁਣ ਇਹਦਾ ਵੀ ਆਪਾਂ ਏ ਆਈ ਕਰਵਾਤੀ ਹੈ, ਏ ਆਈ ਕਦੋਂ ਕਰਵਾਈ ਹੈ? ਹੁਣ ਏ ਆਈ ਕਰਵਾਉਣ ਦੇ ਬਾਅਦ ਆਪਾਂ ਨੂੰ ਕੀ ਕਿਹੜੀ ਚੀਜ਼ ਦੀ ਜ਼ਰੂਰਤ ਹੈ? ਏ ਆਈ ਦੇ ਕਰਾਉਣ ਦੇ ਬਾਅਦ ਆਪਾਂ ਨੂੰ ਹਿਫ ਡਰਾਈ ਫੀਡ ਆਉਂਦੀ ਹੈ। ਉਹਦਾ ਮੇਨ ਕਾਰਨ ਕੀ ਹੈ ਜੀ? ਇੱਕ ਤਾਂ ਬੱਚੇਦਾਨੀ ਨੂੰ ਸੰਭਾਲ ਕੇ ਰੱਖਦੀ ਹੈ, ਦੂਜਾ ਮੇਨ ਕੰਮ ਹੈ ਕਿ ਉਹਦਾ ਜਿਹੜਾ ਦੁੱਧ ਦੇ ਅੰਦਰ ਜਿਹੜੀ ਗ੍ਰੰਥੀਆਂ ਬਣਦੀ ਹੈ, ਉਹ ਗ੍ਰੰਥੀਆਂ ਨੂੰ ਆਪਾਂ ਬਣਾਉਂਦੀ ਹੈ। ਫਿਰ ਤੀਜੀ ਗੱਲ ਆ ਜਾਂਦੀ ਹੈ, ਜਦੋਂ ਸੂਣ ਦਾ ਇੱਕ ਮਹੀਨਾ ਰਹਿ ਗਿਆ, ਇੱਕ ਮਹੀਨਾ ਰਹਿ ਗਿਆ, ਉਦੋਂ ਟ੍ਰਾਂਜੈਕਸ਼ਨ ਫੀਡ ਆ ਜਾਂਦੀ ਹੈ ਜੀ। ਟ੍ਰਾਂਜੈਕਸ਼ਨ ਫੀਡ ਦਾ ਮਤਲਬ ਕੀ ਹੈ ਕਿ ਪਸ਼ੂ ਦਾ ਉਸ ਸਮੇਂ ਜਿਹੜਾ ਰੂਮਨ ਹੋ ਜਾਂਦਾ ਉਹ ਪੱਚੀ ਪਰਸੈਂਟ ਰਹਿੰਦਾ ਔਰ ਜਿਹੜਾ ਬੱਚੇਦਾਨੀ ਹੋ ਜਾਂਦੀ ਹੈ ਉਹ ਪਚੱਤਰ ਪਰਸੈਂਟ ਹੋ ਜਾਂਦੀ ਹੈ। ਰੂਮਨ ਦਾ ਸਾਈਜ਼ ਛੋਟਾ ਕਰਕੇ ਉਹਨੂੰ ਖਾਣ ਦੀ ਜਿਹੜੀ ਉਹਦੀ ਕਪੈਸਿਟੀ ਹੈ ਉਹ ਜਮਾਂ ਹੀ ਘੱਟ ਜਾਂਦੀ ਹੈ। ਤੁਸੀਂ ਦੇਖਿਆ ਵੀ ਹੋਣਾ ਵੀ ਜਦੋਂ ਪਸ਼ੂ ਸੂਣ ਵੇਲਾ ਹੁੰਦਾ, ਉਹ ਇੱਕ ਮਹੀਨੇ ਬਹੁਤ ਘੱਟ ਖਾਂਦਾ। ਕਾਰਨ ਹੀ ਇਹੀ ਹੈ ਕਿਉਂਕਿ ਉਹਦੀ ਜਿਹੜੀ ਬੱਚੇਦਾਨੀ ਹੈ ਉਹ ਪਚੱਤਰ ਪਰਸੈਂਟ ਹੋ ਗਈ, ਰੂਮਨ ਉਹਦਾ ਛੋਟਾ ਹੋ ਗਿਆ। ਤੇ ਉਹਨੂੰ ਜਿੰਨੀ ਜ਼ਿਆਦਾ ਆਪਾਂ ਤੂੜੀ ਦੀ ਮਾਤਰਾ ਦੇ ਸਕਦੇ ਹਾਂ ਉਨਾ ਵਧੀਆ, ਤੇ ਉਹਦੇ ਨਾਲ ਟ੍ਰਾਂਜੈਕਸ਼ਨ ਫੀਡ। ਫਿਰ ਆ ਜਾਂਦੀ ਹੈ ਜੀ ਦੁੱਧ ਦੀ ਫੀਡਾਂ। ਇਹ ਤੇ ਮਤਲਬ ਦੁੱਧ ਦੀ ਫੀਡਾਂ ਜਿਵੇਂ ਪਸ਼ੂ ਦੇ ਅਨੁਸਾਰ ਹੋ ਜਾਂਦੀ ਹੈ ਵੀ ਅਗਰ ਬਾਰਾਂ ਲੀਟਰ ਵਾਲਾ ਹੈ ਤਾਂ ਉਸ ਹਿਸਾਬ ਨਾਲ ਪ੍ਰਗਤੀ ਪਊਗੀ, ਅਗਰ ਪੱਚੀ ਲੀਟਰ ਵਾਲਾ ਹੈ ਤਾਂ ਉਹਨੂੰ ਅੱਠ ਹਜ਼ਾਰ ਪਊਗੀ, ਅਗਰ ਦਸ ਦਸ ਹਜ਼ਾਰ ਲੀਟਰ ਵਾਲਾ ਪਸ਼ੂ ਹੈ ਤਾਂ ਉਹਨੂੰ ਦਸ ਹਜ਼ਾਰ ਫੀਡ ਪਊਗੀ। ਇਹ ਤਾਂ ਜੀ ਫੀਡ ਦੀ ਗੱਲ ਆ। ਹੁਣ ਆਪਾਂ ਆਪਣੀ ਮੈਨੇਜਮੈਂਟ ਦੀ ਗੱਲ ਕਰਦੇ ਵੀ ਆਪਾਂ ਗਲਤੀ ਕਿੱਥੇ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਆਪਣੇ ਘਰੇ ਪਸ਼ੂ ਆ ਨਾ, ਆਪਾਂ ਥੋੜ੍ਹਾ ਜਿਹਾ ਉਲਟਾ ਚੱਲਦੇ ਹਾਂ। ਮੰਨ ਕੇ ਚੱਲੋ ਛੋਟਾ ਆਪਣੇ ਕੋਲ ਇੱਕ ਕਾਫ ਹੈ, ਬੱਚਾ ਹੈਗਾ, ਉਹਨੂੰ ਤਾਂ ਆਪਾਂ ਨੀਰਦੇ ਹਾਂ ਜੀ ਥੱਲੇ, ਔਰ ਜਿਹੜਾ ਦੁੱਧ ਦੇਣ ਵਾਲਾ ਪਸ਼ੂ ਹੈ ਉਹਨੂੰ ਆਪਾਂ ਬਿਲਕੁਲ ਬਰਾਬਰ ਨੀਰਦੇ ਹਾਂ। ਇਹ ਤੁਸੀਂ ਇੱਕ ਚੀਜ਼ ਦੇਖਿਓ, ਜਿਹੜਾ ਪਸ਼ੂ ਆਪਾਂ ਨੂੰ ਕਹਿੰਦੇ ਨੇ ਲੇਵਾ ਨਹੀਂ ਬਣਦਾ, ਆਪਾਂ ਦਵਾਈਆਂ ਕੋਲੇ ਭੱਜਦੇ ਹਾਂ। ਲੇਵਾ ਬਣਾਉਣ ਵਾਸਤੇ ਤੁਸੀਂ ਤੁਹਾਨੂੰ ਕੋਈ ਦਵਾਈ ਦੀ ਜ਼ਰੂਰਤ ਨਹੀਂ ਹੈ, ਇੱਕ ਛੋਟਾ ਜਿਹਾ ਕੰਮ ਕਰ ਲਓ, ਪਸ਼ੂ ਦਾ ਲੇਵਾ ਤੁਸੀਂ ਦੇਖਿਓ ਕਿੰਨਾ ਸੋਹਣਾ ਬਣੂਗਾ। ਕਾਰਨ ਕੀ ਹੈ? ਜਦੋਂ ਪਸ਼ੂ ਨੂੰ ਥੱਲੋਂ ਚਰਨਾ, ਤੁਸੀਂ ਅੱਜ ਵੀ ਕਰਕੇ ਦੇਖ ਲਿਓ, ਉਹ ਪਿਛਲੀ ਲੱਤਾਂ ਖੋਲ੍ਹ ਕੇ ਖਾਊਗਾ। ਜਦੋਂ ਪਿਛਲੀ ਲੱਤਾਂ ਖੋਲ੍ਹ ਕੇ ਖਾਊਗਾ ਨਾ, ਤਾਂ ਉਹਦਾ ਜਿਹੜਾ ਲੇਵੇ ਦਾ ਸਾਈਜ਼ ਬਣਨਾ ਪ੍ਰੋਪਰ ਉਸੇ ਥਾਂ ਤੇ ਬਣੂਗਾ। ਆਪਾਂ ਕੀ ਕਰ ਰਹੇ ਹਾਂ ਅੱਜ? ਬਰਾਬਰ ਕਰ ਰਹੇ ਹਾਂ ਤੇ ਇਹ ਬਿਲਕੁਲ ਭੀੜੀ ਲੱਤਾਂ ਕਰਕੇ ਖਾ ਰਿਹਾ, ਜਿਸ ਦਾ ਲੇਵਾ ਦਾ ਸਾਈਜ਼ ਆ ਉਹਦੇ ਪੇਟ ਬੰਨੇ ਜ਼ਿਆਦਾ ਜਾ ਰਿਹਾ। ਤੇ ਤੁਸੀਂ ਇਹਦਾ ਲਾਈਵ ਐਗਜ਼ਾਮਪਲ ਦੇਖਣਾ ਹੋਵੇ ਨਾ, ਜਿਵੇਂ ਹੁਣ ਆਪਣੇ ਆਸੇ-ਪਾਸੇ ਪਸ਼ੂ ਚਰਦੇ ਆ, ਜਿਹੜੇ ਲਾਲ ਗਾਈਆਂ ਵਾਲੇ ਚਰਾਉਂਦੇ ਆ ਨਾ, ਉਹਨਾਂ ਦੇ ਪਸ਼ੂਆਂ ਦੇ ਲੇਵੇ ਦੇਖਦੇ ਹੋ ਤੁਸੀਂ, ਬਿਨਾਂ ਦਵਾਈ ਤੋਂ ਬਰਾਬਰ ਵੱਡੇ ਹੁੰਦੇ। ਕਾਰਨ ਕੀ ਹੈ? ਉਹ ਥੱਲੋਂ ਚਰਦੇ ਆ।
ਜਿਹੜਾ ਪਸ਼ੂ ਦਾ ਆਪਣੀ ਖੁਰਲੀ ਹੁੰਦੀ ਹੈ ਨਾ ਜੀ, ਜ਼ਮੀਨ ਤੋਂ ਇੱਕ ਫੁੱਟ ਜਾਂ ਬਾਰਾਂ ਇੰਚ ਤੱਕ ਮੈਕਸਿਮਮ ਹੋਣੀ ਚਾਹੀਦੀ ਹੈ। ਤੁਸੀਂ ਕੋਈ ਵੀ ਵੱਡੇ ਡੈਰੀ ਫਾਰਮ ਤੇ ਜਾ ਕੇ ਦੇਖ ਲਿਓ, ਤੁਹਾਨੂੰ ਇੱਕ ਹੀ ਚੀਜ਼ ਮਿਲੂਗੀ ਵੀ ਉਹ ਥੱਲੋਂ ਚਰਦੇ ਆ ਜਾਂ ਉਹਨਾਂ ਦੀ ਜਿਹੜੀ ਖੁਰਲੀ ਹੈ ਉਹ ਇੱਕ ਫੁੱਟ ਤੱਕ ਹੀ ਉੱਚੀ ਹੁੰਦੀ ਹੈ। ਕਾਰਨ ਕੀ ਹੈ? ਕਾਰਨ ਇਹੀ ਹੈ ਕਿ ਇੱਕ ਤਾਂ ਉਹਦਾ ਲੇਵੇ ਦਾ ਸਾਈਜ਼ ਹੈ ਪ੍ਰੋਪਰ, ਉਹਦਾ ਵਿਕਾਸ ਹੁੰਦਾ। ਦੂਜੀ ਗੱਲ ਕੀ ਹੈ, ਜਦੋਂ ਪਸ਼ੂ ਥੱਲੋਂ ਚਰੂਗਾ ਨਾ, ਸਿੰਗਾਂ ਦੇ ਅੰਦਰ ਉਹਦੇ ਕੈਲਸ਼ੀਅਮ ਦੀ ਗ੍ਰੰਥੀਆਂ ਹੁੰਦੀ ਹੈ। ਜਦੋਂ ਥੱਲੋਂ ਚਰੂਗਾ ਤਾਂ ਕੈਲਸ਼ੀਅਮ ਆਟੋਮੈਟਿਕਲੀ ਬੋਡੀ ਦੇ ਅੰਦਰ, ਪਸ਼ੂ ਦੇ ਅੰਦਰ ਜਾਊਗੀ। ਜਦੋਂ ਬੋਡੀ ਦੇ ਅੰਦਰ ਜਾਊਗੀ ਤਾਂ ਉਹਨੂੰ ਕੈਲਸ਼ੀਅਮ ਦੀ ਜ਼ਰੂਰਤ ਵੀ ਨਹੀਂ ਰਹਿੰਦੀ। ਹੁਣ ਦੂਜੀ ਤੀਜੀ ਗੱਲ ਆ ਜਾਂਦੀ ਸਰੋਂ ਦਾ ਤੇਲ। ਹੁਣ ਆਪਾਂ ਜਿਹੜੀ ਗੱਲ ਕਰ ਰਹੇ ਵੀ ਥੋੜਾ ਖਰਚਾ ਬਹੁਤ ਪ੍ਰੋਪਰ ਕਰ ਰਹੇ ਹਾਂ, ਇਹ ਜਿਹੀ ਗੱਲ ਨਹੀਂ। ਅਗਰ ਮੈਂ ਸਭ ਨੂੰ ਪੁੱਛਾਂਗਾ ਨਾ, ਖਰਚਾ ਪ੍ਰੋਪਰ ਕਰ ਰਹੇ ਹਾਂ, ਪਰ ਉਹ ਖਰਚਾ ਟਾਈਮ ਟੂ ਟਾਈਮ ਨਹੀਂ ਕਰ ਰਹੇ। ਹੁਣ ਪਸ਼ੂ ਨੂੰ ਸੂਣ ਦਾ ਇੱਕ ਮਹੀਨਾ ਰਹਿ ਗਿਆ, ਆਪਾਂ ਕੀ ਕਰਦੇ ਹਾਂ? ਆਪਾਂ ਉਹਨੂੰ ਜਾਂ ਤਾਂ ਦੇਸੀ ਘਿਓ ਵੀ ਦੇ ਦਿੰਦੇ ਹਾਂ ਜਾਂ ਸਰੋਂ ਦਾ ਤੇਲ ਵੀ ਦੇ ਦਿੰਦੇ ਹਾਂ। ਉਹ ਗਲਤ ਹੈ ਜੀ। ਕਿਉਂ ਗਲਤ ਹੈ? ਉਹਦਾ ਇੱਕ ਕਾਰਨ ਹੈ, ਕਿਉਂਕਿ ਜਦ ਤੁਸੀਂ ਇੱਕ ਚੀਜ਼ ਕਰਕੇ ਦੇਖ ਲਿਓ, ਅੱਧਾ ਗਿਲਾਸ ਪਾਣੀ ਲੈ ਲਿਓ ਕੰਚ ਦੇ ਗਿਲਾਸ ਦੇ ਅੰਦਰ, ਉਹਦੇ ਅੰਦਰ ਥੋੜ੍ਹੀ ਜਿਹੀ ਤੂੜੀ ਵੀ ਪਾ ਲਿਓ, ਤੇਲ ਵੀ ਪਾ ਲਿਓ, ਉਹਨੂੰ ਘੋਲ ਕੇ ਰੱਖ ਦਿਓ। ਤੁਸੀਂ ਇੱਕ ਚੀਜ਼ ਦੇਖੋਗੇ, ਤੂੜੀ ਦੇ ਉੱਤੇ ਨਾ ਤੇਲ ਦੀ ਮਾਤਰਾ ਜੰਮ ਗਈ ਹੈ। ਅਗਰ ਤੇਲ ਦੀ ਮਾਤਰਾ ਜੰਮ ਗਈ ਹੈ ਤਾਂ ਉਹ ਤੇਲ ਜਿਹੜੇ ਮਿੱਤਰ ਕੀਟ ਜਿਹੜੇ ਤੂੜੀ ਨੂੰ ਪਚਾਉਣਾ ਸੀਗਾ, ਉਹ ਉਹਦੇ ਉੱਤੇ ਨਹੀਂ ਲੱਗ ਰਹੇ। ਉਹ ਤੇਲ ਜਾਊਗਾ ਉਹਦੇ ਲੀਵਰ ਤੇ, ਉਹਦਾ ਲੀਵਰ ਹੋ ਜਾਊਗਾ ਜੀ ਫੈਟੀ। ਜਿਹੜਾ ਪਸ਼ੂ ਨੂੰ ਦੁੱਧ ਦੇਣਾ ਸੀਗਾ ਪ੍ਰੋਪਰ ਆਪਣੇ ਸੂਏ ਦੇ ਅੰਦਰ, ਉਹ ਦੁੱਧ ਵੀ ਆਪਾਂ ਨੂੰ ਪ੍ਰੋਪਰ ਮਿਲੂਗਾ ਨਹੀਂ। ਫਿਰ ਆਪਾਂ ਕਹਿੰਦੇ ਯਾਰ ਆਪਾਂ ਦਾਣਾ ਤਾਂ ਬਹੁਤ ਦਿੱਤਾ ਸੀਗਾ, ਪਰ ਸੇਵਾ ਵੀ ਬਹੁਤ ਕੀਤੀ ਹੈ, ਪਰ ਉਹ ਦੁੱਧ ਨਹੀਂ ਆਇਆ। ਉਸ ਸਮੇਂ ਕੀ ਕਰਨਾ? ਤੇਲ ਦਾ ਕਾਰਨ ਇੱਕ ਹੀ ਹੈ ਦੇਣ ਦਾ, ਬਜ਼ੁਰਗ ਬੈਠੇ ਆ, ਸਭ ਨੂੰ ਪਤਾ ਵੀ ਹੈ ਵੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਹੁੰਦਾ ਕੀ ਸੀ ਕਿ ਪਸ਼ੂ ਖੁੱਲੇ ਚਰਦੇ ਸੀਗੇ, ਥਾਂ ਥਾਂ ਤੇ ਜਿਹੜੀ ਚੀਜ਼ਾਂ ਉਹਨੂੰ ਖਾ ਕੇ ਆਣੀ ਉਹ ਖਾ ਜਾਂਦੇ ਸੀਗੇ। ਉਹਨਾਂ ਨੂੰ ਬਾਹਰੋਂ ਸਿਰਫ ਇੱਕ ਤੇਲ ਨਹੀਂ ਮਿਲਦਾ ਸੀਗਾ, ਤੇਲ ਘਰੇ ਆ ਕੇ ਦੇ ਦਿੰਦੇ ਸੀਗੇ। ਪਰ ਆਪਾਂ ਕੀ ਕੀਤਾ, ਹੁਣ ਪਸ਼ੂ ਬੰਨ੍ਹ ਕੇ ਚਰ ਰਹੇ ਆ, ਆਪਾਂ ਤੇਲ ਦੀ ਜਿਹੜੀ ਪੱਧਤੀ ਹੈ ਉਹ ਸਟਾਰਟ ਰੱਖੀ ਹੈ ਵੀ ਹੁਣ ਤੇਲ ਜੇ ਆਪਾਂ ਬਜ਼ੁਰਗਾਂ ਨੂੰ ਦੇਖਿਆ ਵੀ ਉਹਨਾਂ ਨੇ ਤੇਲ ਦਿੱਤਾ ਤਾਂ ਅਸੀਂ ਵੀ ਤੇਲ ਦਈਏ। ਤੇਲ ਦਾ ਕਾਰਨ ਕੀ ਹੈ? ਤੇਲ ਸਿਰਫ ਉਦੋਂ ਹੀ ਦੇਣਾ ਚਾਹੀਦਾ ਜੀ ਜਦੋਂ ਪਸ਼ੂ ਦਾ ਟੀਕਾ ਭਰਾਤਾ। ਭਰਾਉਣ ਦੇ ਬਾਅਦ ਪਸ਼ੂ ਜਦੋਂ ਡਾਕਟਰ ਵੀ ਆਪਾਂ ਨੂੰ ਕਹਿ ਕੇ ਜਾਂਦੇ ਜੀ ਇਹਨੂੰ ਥੋੜ੍ਹਾ ਜਿਹਾ ਤੇਲ ਚਾਰ ਦਿਓ। ਉਸ ਦਿਨ ਤੋਂ ਲੈ ਕੇ ਤਿੰਨ ਮਹੀਨੇ ਤੱਕ ਪੰਜਾਹ ਗ੍ਰਾਮ ਡੇਲੀ ਤੁਸੀਂ ਤੇਲ ਚਾਰੋ, ਉਹਦਾ ਬੈਨੀਫਿਟ ਕੀ ਹੋਊਗਾ ਆਪਾਂ ਨੂੰ? ਉਦੋਂ ਆਪਾਂ ਨੂੰ ਲਾਭ ਇਹ ਮਿਲੂਗਾ ਕਿ ਜਿਹੜਾ ਆਪਾਂ ਠੰਡਾ ਟੀਕਾ ਲਵਾਉਂਦੇ ਹਾਂ ਨਾ ਮੈਡੀਕਲ ਤੋਂ, ਉਹ ਲਵਾਉਣ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਤੇਲ ਦਾ ਕੰਮ ਕੀ ਹੈ? ਪਸ਼ੂ ਨੂੰ ਠੰਡਾ ਕਰਨਾ ਕੰਮ ਹੈ। ਹੁਣ ਜਿਹੜਾ ਪਸ਼ੂ ਨਵਾਂ ਕਈ ਵਾਰ ਆਪਾਂ ਲੈ ਕੇ ਆਉਂਦੇ ਹਾਂ, ਅਗਾਂਹ ਪਿੱਛਾ ਕਰਦਾ ਦੁੱਧ ਦੇਣ ਨੂੰ, ਤੇ ਬਜ਼ੁਰਗ ਬੈਠੇ ਜਾਂ ਕੋਈ ਸਿਆਣੇ ਉਹ ਕਹਿ ਦਿੰਦੇ ਵੀ ਇਹਨੂੰ ਨਾ ਕਿਲੋ ਤੇਲ ਚਾੜ ਦਿਓ। ਉਹ ਤੇਲ ਚਾੜ ਸਰੋਂ ਦਾ, ਜਿਵੇਂ ਤੇਲ ਚਾੜਨਗੇ ਪਸ਼ੂ ਠੰਡਾ ਹੋ ਜਾਊਗਾ। ਸਰੋਂ ਦਾ ਤੇਲ ਦਾ ਕੰਮ ਇੱਕ ਹੀ ਹੈ ਜੀ, ਪਸ਼ੂ ਨੂੰ ਠੰਡਾ ਕਰਨਾ। ਅਗਰ ਤੁਸੀਂ ਸਹੀ ਸਮੇਂ ਤੇ ਸਰੋਂ ਦਾ ਤੇਲ ਦੇ ਰਹੇ ਹੋ ਤਾਂ ਤੁਸੀਂ ਉਹਦਾ ਬੈਨੀਫਿਟ ਲੈ ਰਹੇ ਹੋ। ਹੁਣ ਦੂਜੀ ਗੱਲ ਆਪਾਂ ਕੀ ਕਰਦੇ ਹਾਂ ਵੀ ਛੋਟੇ ਬੱਚੇ ਤੋਂ ਜਿਵੇਂ ਤਿੰਨ ਮਹੀਨੇ, ਚਲੋ ਤੁਸੀਂ ਕੁਛ ਨਹੀਂ ਦਿੱਤਾ, ਤਿੰਨ ਮਹੀਨੇ ਦੇ ਬਾਅਦ ਆਪਾਂ ਬੱਚੇ ਨੂੰ ਕੀ ਕਰਦੇ ਹਾਂ, ਜਿਹੜੀ ਫੀਡ ਜਾਂ ਜਿਹੜਾ ਦਾਣਾ ਮਾਂ ਨੂੰ ਜਾਂ ਦੁੱਧ ਦੇ ਰਹੇ ਪਸ਼ੂ ਨੂੰ ਦੇ ਰਹੇ, ਉਹੀ ਦਾਣਾ ਉਹਦੇ ਬੱਚੇ ਦੇ ਅੱਗੇ ਰੱਖ ਦਿੰਦੇ ਹਾਂ। ਇਹ ਗਲਤ ਹੈ ਜੀ ਸਭ ਤੋਂ। ਕਾਰਨ ਕੀ ਹੈ? ਅਗਰ ਉਹਦੇ ਅੰਦਰ ਕੀ ਹੈ, ਜਿਵੇਂ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਆਪਾਂ ਮੱਕੀ ਦਾ ਦਲੀਆ ਜਾਂ ਕਣਕ ਦਾ ਦਲੀਆ ਉਹ ਪਸ਼ੂ ਨੂੰ ਦੇ ਰਹੇ ਹਾਂ, ਉਹ ਜ਼ਰੂਰਤ ਕਿਹਨੂੰ ਹੈ? ਜਿਹੜਾ ਐਨਰਜੀ ਦੀ ਜ਼ਰੂਰਤ ਹੈ ਸਿਰਫ ਜਿਹੜਾ ਪਸ਼ੂ ਦੁੱਧ ਦੇ ਰਿਹਾ।
ਅਗਰ ਮੰਨ ਕੇ ਚੱਲੋ ਜਿਹੜਾ ਪਸ਼ੂ ਦੁੱਧ ਨਹੀਂ ਦੇ ਰਿਹਾ, ਉਹਨੂੰ ਐਨਰਜੀ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਉਹ ਅਗਰ ਤੁਸੀਂ ਉਹਨੂੰ ਮੱਕੀ ਦੇ ਰਹੇ ਹੋ ਜਾਂ ਕਣਕ ਦੇ ਰਹੇ ਹੋ, ਕੁਝ ਵੀ ਚੀਜ਼ਾਂ ਦੇ ਰਹੇ ਹੋ, ਉਹ ਉਹਦੇ ਨਾਲ ਖਿਲਵਾੜ ਹੈ। ਕਾਰਨ ਕੀ ਹੈ ਕਿ ਉਹਦੀ ਚਮੜੀ ਮੋਟੀ ਹੋਊਗੀ, ਨਾ ਕਿ ਉਹ ਦੁਧਾਰਾ ਲੰਬਾ ਪਸ਼ੂ ਬਣੂਗਾ ਜੀ। ਠੀਕ ਹੈ, ਸਾਰੇ ਬੈਠੇ ਆ ਜਿਹਨੂੰ ਅਗਰ ਪਸ਼ੂਆਂ ਦੀ ਨੌਲੇਜ।